ਹੋਰ ਬਾਈ, ਕੀ ਹਾਲ ਚਾਲ? ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ ਮੇਰੇ ਭਰਾ। ਤੇ ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਅੱਜ ਕੱਲ੍ਹ ਆਪਣੇ ਪੰਜਾਬ ਦੇ ਵਿੱਚ ਮਾਹੌਲ ਹੋਇਆ ਹੋਇਆ। ਹੁਣ ਸਰਕਾਰ ਨੇ ਨੀਤੀਆਂ ਲਿਆਂਦੀਆਂ, ਕਹਿੰਦੇ ਹੁਣ ਜ਼ਮੀਨ ਜਿਹੜੀ ਆਪਣੀ acquire ਕਰਨੀ ਆ ਕਈ ਪਿੰਡਾਂ ਦੀ, ਆਪਣੇ ਆਲੇ ਦੁਆਲੇ ਦੇ, ਲੁਧਿਆਣੇ ਦੇ ਕਈ ਏਰੀਆ ਦੀ ਜ਼ਮੀਨ acquire ਕਰਨੀ ਆ ਉਹਨਾਂ ਨੇ। ਤੇ ਉਹਦੇ ਵਿਰੁੱਧ ਆਪਣੇ ਕਿਸਾਨਾਂ ਦਾ ਚੱਲ ਰਿਹਾ ਅੱਜ ਧਰਨਾ ਗਲਾਡਾ ਮੂਹਰੇ। ਤੇ ਆਪਾਂ ਚੱਲਦੇ ਹਾਂ ਉੱਧਰ ਤੇ ਦੇਖਦੇ ਹਾਂ ਜਾ ਕੇ ਕੀ ਬਣਦਾ ਧਰਨੇ ਤੇ। ਤੇ ਆਪਾਂ ਸਾਥ ਦੇਵਾਂਗੇ ਕਿਸਾਨਾਂ ਦਾ ਆਪਣੇ ਸਾਰਿਆਂ ਦਾ, ਤੇ ਆਪਾਂ ਵੀ ਸ਼ਾਮਲ ਹੁੰਦੇ ਹਾਂ ਧਰਨੇ ਦੇ ਵਿੱਚ ਜਾ ਕੇ। ਤੇ ਨਾਲ ਜੁੜੇ ਰਹੋ, ਤੁਹਾਨੂੰ ਅਗਾਂਹ ਦਿਖਾਉਂਦੇ ਹਾਂ ਹੋਰ। ਲਓ ਵੀਰੇ, ਟਰੈਕਟਰ ਆਪਾਂ ਲਾਤਾ ਅੰਦਰ ਤੇ ਕਿਉਂਕਿ ਤਾਰਾਂ ਤੂਰਾਂ ਲਵਾ ਕੇ ਲੈ ਕੇ ਆਏ ਆ ਇਹਦੀਆਂ। ਤੇ ਹੁਣ ਚੱਲਦੇ ਹਾਂ ਆਪਾਂ ਧਰਨੇ ਕੰਨੀ ਨੂੰ। ਧਰਨਾ ਲੱਗਿਆ ਹੋਇਆ ਵਾ MBD ਮਾਲ ਦੇ ਨਾਲ, ਇਹਨਾਂ ਦੇ ਆਪਣੇ ਗਲਾਡਾ ਵਾਲਿਆਂ ਦੇ ਦਫ਼ਤਰ 'ਚ। ਤੇ ਉੱਥੇ ਚੱਲਦੇ ਹਾਂ ਤੇ ਦੇਖਦੇ ਹਾਂ ਕੀ ਮਾਹੌਲ ਆ। ਹੈਂ? ਲਓ ਵੀਰੇ, ਆ ਗਏ ਆਪਾਂ ਧਰਨੇ ਤੇ। ਤੇ ਆਹ ਦੇਖ ਲਓ, ਗੱਡੀਆਂ ਖੜੀਆਂ ਇੱਥੇ ਸਾਰੀਆਂ। ਤੇ ਆਪਾਂ ਦੇਖਦੇ ਹਾਂ ਥੱਲੇ ਉਤਰ ਕੇ ਕੀ ਮਾਹੌਲ ਆ। ਇਕੱਠ ਬਈ ਘੱਟ ਹੋਇਆ ਉਸ ਹਿਸਾਬ ਨਾਲ। ਲਓ ਵੀਰੇ, ਆਪਾਂ ਆ ਗਏ ਹਾਂ ਗਲਾਡਾ ਦੇ ਦਫ਼ਤਰ ਮੂਹਰੇ, ਧਰਨਾ ਲੱਗਿਆ ਹੋਇਆ ਵਾ। ਤੇ ਆਹ ਦੇਖ ਸਕਦੇ ਹੋ ਇਕੱਠ ਤੁਸੀਂ।
ਇਹਦੇ ਕੋਲ ਕੋਈ ਅਧਿਕਾਰ ਨਹੀਂਗਾ ਜਿਹੜਾ ਆਪਣੀਆਂ ਜ਼ਮੀਨਾਂ ਛੱਡ ਜੂਗਾ ਸਾਨੂੰ। ਉਹਦੇ ਵੱਲ ਬਹੁਤਾ ਭੱਜਣ ਦੇ ਯਤਨ ਨਾ ਕਰੋ। ਇੱਥੇ ਆਓ, ਮੰਗ ਪੱਤਰ ਦਿਓ। ਉਹਨਾਂ ਨੇ ਗੱਲ ਕਰਨੀ ਆ, ਸਾਡੇ ਨਾਲ ਗੱਲ ਕਰਨ, ਸਾਨੂੰ ਟਾਈਮ ਦੇਣ। ਬਾਕੀ ਜਿੰਨੇ ਵੀ ਤੁਸੀਂ ਪੰਚਾਇਤਾਂ ਵਾਲੇ ਪਿੰਡਾਂ ਦੇ ਲੋਕ ਆਏ ਹੋ, ਮਤੇ ਲੈ ਕੇ ਆਏ ਹੋ, ਉਹ ਮਤੇ ਸਾਡੇ ਆਗੂ ਖੜੇ ਆ। ਅਖੀਰ ਦੇ ਵਿੱਚ ਆਪਣੇ ਨੰਬਰ ਤੇ ਸਾਰਾ ਕੁਝ ਦੇ ਕੇ ਜਾਣਾ, ਕਿਉਂਕਿ ਇਹ ਮੋਰਚਾ, ਇਹ ਸੰਘਰਸ਼ ਹੈ ਕੋਈ ਐਡਾ ਛੋਟਾ ਨਹੀਂ ਹੈ ਜਿੰਨਾ ਆਪਾਂ ਸਮਝਦੇ ਹਾਂ। ਕਿਉਂਕਿ ਜਦੋਂ ਪਹਿਲਾਂ ਕਾਲੇ ਤਿੰਨ ਕਾਨੂੰਨ ਲੈ ਕੇ ਆਇਆ ਸੀਗਾ ਮੋਦੀ, ਉਹਨੇ ਪੂਰੀ ਦੁਨੀਆ ਦੇ ਉੱਤੇ WTO ਦੇ ਵਿੱਚ ਇੱਕ ਮੁਹਿੰਮ ਵਿੱਢ ਲਈ ਸੀਗੀ, ਕਹਿੰਦਾ ਕਰੋਨਾ ਹੋ ਗਿਆ, ਘਰੇ ਵੜ ਜਾਓ। ਆਪਾਂ ਬਿਲਕੁਲ ਲੋਕਾਂ ਨੂੰ ਸਮਝਾਇਆ ਸੀ ਵੀ ਕੋਈ ਕਰੋਨਾ ਬਿਮਾਰੀ ਨਹੀਂ ਗੀ। ਆਪਾਂ ਜਦੋਂ ਲੋਕ ਇਹਨਾਂ ਦੇ ਅੰਦਰ ਬਾਹਰ ਤੇ ਉਹ ਕਾਨੂੰਨ ਲਾਗੂ ਕਰਨੇ ਸੀਗੇ, ਕੱਲੇ ਕੱਲੇ ਪਿੰਡ ਦੇ ਵਿੱਚ ਗਏ ਆ। ਇਹ ਕਹਿੰਦੇ ਪੰਜ ਬੰਦੇ ਇਕੱਠੇ ਨਹੀਂ ਹੋ ਸਕਦੇ। ਆਪਾਂ ਤਿੰਨ ਤਿੰਨ ਬੰਦੇ ਟਰੈਕਟਰਾਂ ਤੇ ਬਹਾ ਕੇ ਟਰੈਕਟਰ ਮਾਰਚ ਕੀਤਾ ਸੀਗਾ ਪੂਰੇ ਭਾਰਤ ਦੇ ਵਿੱਚ। ਉਹ ਮਾਰਚ ਨੇ ਦੱਸਤਾ ਸੀਗਾ। ਉਸ ਤੋਂ ਬਾਅਦ ਫਿਰ ਇਹਨਾਂ ਨੇ ਇੱਕ ਮੁਹਿੰਮ ਚੱਲਦੀ ਸਾਡੇ ਪੰਜਾਬ ਦੇ ਵਿੱਚ, ਕਹਿੰਦੇ ਪੰਜਾਬ ਦੇ ਜਿਹੜੇ ਗੱਭਰੂ ਆ, ਉਹ ਨਸ਼ੇੜੀ ਹੋ ਗਏ ਆ। ਚਲੋ ਠੀਕ ਆ, ਇੱਕਾ ਦੁੱਕਾ ਹੈਗੇ ਪਿੰਡਾਂ ਦੇ ਵਿੱਚ, 1 ਦਾ 2% ਹੋਣਗੇ ਕਿਸੇ ਪਿੰਡ ਦੇ ਵਿੱਚ। ਜਦੋਂ ਮੋਟਰਸਾਈਕਲ ਮਾਰਚ ਕੀਤਾ, ਉਹ ਨੌਜਵਾਨ ਮੁੰਡੇ ਸੀਗੇ ਜਿਹੜੇ, ਉਹਨਾਂ ਨੇ ਪੰਜਾਬ ਦੀ ਧਰਤੀ ਹਿਲਾਤੀ ਤੇ ਇੱਥੋਂ ਦੀਆਂ ਜਿਹੜੀਆਂ ਸਰਕਾਰਾਂ ਸੀ ਉਹਨਾਂ ਨੂੰ ਦੱਸਤਾ ਸੀਗਾ। ਜਿਹੜਾ ਕਰੋਨਾ ਦੇ ਨਾਂ ਤੇ ਸਾਨੂੰ ਅੰਦਰ ਤਾੜਨ ਲੱਗੇ ਸੀਗੇ, ਅਸੀਂ ਟਰੈਕਟਰ ਲੈ ਕੇ ਦਿੱਲੀ ਵੱਲ ਨੂੰ ਵਧੇ ਆ, 12.5 ਮਹੀਨੇ ਬੈਠੇ ਆ।
ਉਹ ਕਾਨੂੰਨ ਰੱਦ ਕਰਾਏ ਆ, ਪਰ ਉਹ ਕਾਨੂੰਨ ਰੱਦ ਨਹੀਂ ਹੋਏ। ਜਦੋਂ ਉਹਨਾਂ ਨੇ ਰੱਦ ਨਹੀਂ ਕੀਤੇ, ਉਹ ਕਾਨੂੰਨ ਆ ਜਿਹੜੇ ਵੱਖ-ਵੱਖ ਸਮਿਆਂ ਤੇ ਵੱਖ-ਵੱਖ ਢੰਗਾਂ ਰਾਹੀਂ ਉਹ ਸਾਡੇ ਤੇ ਲਾਗੂ ਕਰਨ ਲੱਗੇ ਹੋਏ ਆ। ਸਿੱਧੀ ਗੱਲ ਮੈਂ ਭਰਾਵੋ ਤੁਹਾਨੂੰ ਇੱਕ ਹੀ ਦੱਸ ਦੂੰਗਾ, ਅੱਜ ਤੁਹਾਡੇ ਮਨਾਂ 'ਚ ਵੀ ਇਹ ਮਿੱਥਿਆ ਹੋਇਆ ਵੀ ਆ ਜਿਹੜੇ ਯੂਨੀਅਨ ਵਾਲੇ ਤੁਰੇ ਫਿਰਦੇ ਆ, ਇਹ ਤਾਂ ਟੁੱਕ ਤੇਰੀ ਐਵੇਂ ਤੁਰੇ ਫਿਰਦੇ ਆ। ਅਸੀਂ ਵੀ ਕਿਸਾਨ ਆ, ਖੇਤੀਆਂ ਕਰਦੇ ਆ 40 50 50 ਕਿੱਲਿਆਂ ਦੀਆਂ। ਸਾਰੇ ਅਫਸਰ ਰਿਟਾਇਰ ਹੋਏ ਇਹਨਾਂ ਚੋਂ ਅੱਧੇ ਤੋਂ ਵੱਧ। ਪਰ ਕਿਉਂ ਤੁਰੇ ਫਿਰਦੇ ਆ? ਜਿਵੇਂ ਦੇਸ਼ ਦੀ ਆਜ਼ਾਦੀ ਲਈ ਆਪਾਂ, ਉਦੋਂ ਦੇਸ਼ ਦੇ ਵਿੱਚ ਲੋਕ ਤਾਂ ਬਹੁਤ ਸੀਗੇ, ਲੜੇ ਇਕੱਲੇ ਪੰਜਾਬੀ ਸੀਗੇ। ਪੰਜਾਬੀਆਂ ਦੇ ਵਿੱਚ, ਪੰਜਾਬ ਦੇ ਖੂਨ ਦੇ ਵਿੱਚ ਉਹ ਸਾਡੇ ਜਿਹੜੇ ਸ਼ਹੀਦ ਗੁਰੂ ਹੋਏ ਆ, ਸਰਬੰਸ ਵਾਰਿਆ ਵਾ, ਚਰਖੜੀਆਂ ਤੇ ਚੜ੍ਹੇ ਆ, ਪੁੱਠੀਆਂ ਖੱਲਾਂ ਲਹਾਈਆਂ ਵਾ, ਉਹ ਖੂਨ ਸਾਡੇ ਵਿੱਚ ਉਬਾਲੇ ਮਾਰਦਾ। ਤਾਂ ਹੀ ਦੇਸ਼ ਦੀ ਆਜ਼ਾਦੀ ਦੇ ਵਿੱਚ ਆਪਾਂ 90% ਕੁਰਬਾਨੀਆਂ ਕੀਤੀਆਂ ਵਾ। ਅੱਜ ਵੀ ਜਿਹੜੀ ਸਾਡੀ ਕੁਰਬਾਨੀ ਆ, ਪੂਰੀ ਦੁਨੀਆ ਦੇ ਲੋਕ ਜਾਣਦੇ ਆ, ਕਿਉਂਕਿ ਸਮਾਂ ਬਹੁਤ ਹੋ ਗਿਆ। ਮੈਂ ਜਾਣਦਾ ਚੰਗੀ ਤਰ੍ਹਾਂ, ਸਾਡੇ ਖੇਤੀਬਾੜੀ ਅਧਿਕਾਰੀ ਬੈਠੇ ਆ, ਮੇਰੇ ਸਾਹਮਣੇ ਬੋਲ ਕੇ ਵੀ ਗਏ ਆ, ਬੜੇ ਇਮਾਨਦਾਰ ਅਧਿਕਾਰੀ ਰਹੇ ਆ। ਮੈਂ ਬੇਨਤੀ ਕਰੂੰਗਾ ਵੀ ਤੁਸੀਂ ਵੀ ਜੇ ਸਾਨੂੰ ਸਾਥ ਦੇਵੋ, ਤੁਸੀਂ ਇਕੱਲੇ ਇਕੱਲੇ ਪਿੰਡ ਜਾਵੋ, ਉਹ ਪਿੰਡਾਂ ਦੀਆਂ ਕਮੇਟੀਆਂ ਬਣਾਵੋ, ਉਹ ਕਮੇਟੀ ਬਣਾ ਕੇ ਇੱਕ ਜਿੰਨੇ ਕੁ ਪਿੰਡ ਤੁਹਾਡੇ ਨਜ਼ਦੀਕ ਹੈਗੇ ਆ, ਉਹਨਾਂ ਦੀ ਕਮੇਟੀ ਬਣ ਕੇ ਉਹਦੇ ਨਾਲ ਸਾਡਾ ਸੰਯੁਕਤ ਮੋਰਚਾ ਜੇ ਆਪਾਂ ਮੀਟਿੰਗਾਂ ਕਰੀਏ, ਆਪਾਂ ਇਕੱਠੇ ਹੋ ਕੇ ਜਿਹੜੀ ਲੜਾਈ ਲੜੀਏ। ਕਿਉਂਕਿ ਅੱਜ ਜਿਹੜੀ ਸਰਕਾਰ ਆ, ਸਾਨੂੰ ਬੜੀਆਂ ਉਮੀਦਾਂ ਸੀਗੀਆਂ, ਲੋਕਾਂ ਨੂੰ ਉਮੀਦਾਂ ਸੀ, ਸਾਨੂੰ ਕੋਈ ਉਮੀਦਾਂ ਨਹੀਂ ਸੀ। ਅਸੀਂ ਅੰਦੋਲਨ 'ਚ ਵੀ ਕਹਿਤਾ ਸੀਗਾ, ਅਸੀਂ ਕੋਈ ਚੋਣ ਨਹੀਂ ਲੜਨੀ ਗੀ, ਚੋਣਾਂ ਦੇ ਨਾਲ ਸਾਡਾ ਕੋਈ ਵੀ ਇੱਥੇ ਫਾਇਦਾ ਨਹੀਂ ਆ ਰਹੀ ਆ। ਉਹਦਾ ਵੱਡੇ ਵੱਡੇ ਮੁਲਕਾਂ ਦੇ ਕਬਜ਼ਾ ਵਾ, ਉਹ ਜਿੱਥੇ ਜੀ ਕਰਦਾ ਵਾ, ਜਿਹਨੂੰ ਪ੍ਰਧਾਨ ਮੰਤਰੀ ਬਣਾਉਣਾ, ਰਾਸ਼ਟਰਪਤੀ ਬਣਾਉਣਾ, ਉਹ ਉੱਥੋਂ ਹੀ ਬਣਾ ਕੇ ਤੋਰਦੇ ਆ। ਜਿਵੇਂ ਆਪਣੇ ਮਨਮੋਹਨ ਸਿੰਘ ਸੀਗਾ, 10 ਸਾਲ ਬਣਾਈ ਰੱਖਿਆ ਉਹਨਾਂ ਨੇ। ਉਹ ਕਿਹੜਾ ਕਿਤੇ ਐਮਪੀ ਜਿੱਤਿਆ ਸੀਗਾ, ਉਹ ਸਿਰਫ ਉੱਥੋਂ ਹੀ WTO ਦਾ ਭੇਜਿਆ ਹੋਇਆ ਸੀਗਾ। ਜਦੋਂ ਦੇਖਿਆ ਕੰਮ ਬੜੀ ਧੀਮੀ ਗਤੀ ਨਾਲ ਕਰਦਾ, ਥੋੜਾ ਜਿਹਾ ਸਿਆਣਾ ਵੀ ਸੀਗਾ, ਫਿਰ ਉਹਨਾਂ ਨੇ ਮੋਦੀ ਸਰਕਾਰ ਆ ਜਿਹੜੀ ਬੜੀ ਤੇਜ਼ੀ ਨਾਲ ਭੱਜਿਆ ਵਾ, ਤੇਜ਼ੀ ਨਾਲ ਭੱਜਿਆ ਇਹ, ਆਪਾਂ ਰੋਕਿਆ ਇਹਨੂੰ। ਆਪਾਂ ਜਦੋਂ ਵੋਟਾਂ ਆਈਆਂ, ਬਦਲਾਅ ਸੀਗਾ, ਇਹ ਬਦਲਾਅ ਦੇ ਜਿਹੜੇ 92 ਐਮਐਲਏ ਜਿੱਤੇ ਆ, ਦੱਸੋ ਇਹਨਾਂ ਨੇ ਕਿਹੜੇ ਮੋਰਚੇ 'ਚ ਕਿੱਥੇ ਗਏ ਆ, ਕੀ ਕੁਰਬਾਨੀ ਕੀਤੀ ਆ? ਉਹ ਸਿਰਫ ਜਿਹੜਾ ਆਪਣਾ ਪ੍ਰਚਾਰ ਸੀਗਾ ਜਥੇਬੰਦੀਆਂ ਦਾ, ਉਹ ਲੋਕ ਬਦਲਾਅ ਭਾਲਦੇ ਸੀ, ਬਦਲਾਅ ਲਿਆਂਦਾ। ਪਰ ਜਿਹੜਾ ਇਹ ਬਦਲਾਅ ਆ, ਇਦੋਂ ਮਾੜੀ ਸਰਕਾਰ ਮੈਂ ਅੱਜ ਤੱਕ ਨਹੀਂ ਦੇਖੀ ਗੀ। ਕਿਉਂਕਿ ਪਹਿਲੀਆਂ ਸਰਕਾਰਾਂ ਹੁੰਦੀਆਂ ਸੀਗੀਆਂ, ਪਰਚਾ ਕੋਈ ਸ਼ਿਕਾਇਤ ਕਰਦਾ ਸੀਗਾ, ਉਹ ਪਹਿਲਾਂ ਪੜਤਾਲ ਕਰਦੇ ਸੀ, ਫਿਰ ਪਰਚਾ ਦਰਜ ਕਰਦੇ। ਆਹ ਹੁਣ ਕੀ ਚੱਲਿਆ ਹੋਇਆ, ਪਹਿਲਾਂ ਬੰਦੇ ਨੂੰ ਫੜ ਲਿਆਉਂਦੇ ਆ, ਘੰਟੇ ਬਾਅਦ ਪਰਚਾ ਦਰਜ ਕਰ ਦਿੰਦੇ ਆ, 2 ਘੰਟੇ ਬਾਅਦ ਹਵਾਲਾਤ 'ਚ ਭੇਜ ਦਿੰਦੇ ਆ। ਤੇ ਹੋਰ ਕਿੰਨੇ ਵੀ ਮੋਰਚੇ ਚੱਲ ਰਹੇ ਆ, ਇਹਨਾਂ ਦੀ ਦੱਸ ਦਿਓ ਕੋਈ ਕੁਰਬਾਨੀ ਹੈ? ਕੋਈ ਇਹਨਾਂ ਨੇ ਬਦਲਾਅ ਨਹੀਂ ਲਿਆਂਦਾ। ਜਿਹੜਾ ਮਰਜ਼ੀ ਹਲਕਾ ਇੰਚਾਰਜ, ਹਲਕਾ ਵਿਧਾਇਕ ਦੇਖ ਲਓ, ਪੂਰੀ ਲੁੱਟ ਕਰ ਰਹੇ ਆ। ਆ ਜਦੋਂ ਕਿਤੇ ਚੋਣਾਂ ਹੁੰਦੀ, ਇੱਕ ਦਿਨ ਨੂੰ ਝੜਕਾ ਦਿੰਦਾ ਵਾ, ਵੋਟਾਂ ਲੈ ਲੈਂਦਾ, ਕਿਉਂਕਿ ਇਹ ਆਪਦੇ ਐਮਐਲਏ ਨੂੰ ਕਰਪਸ਼ਨ ਤੇ ਉਲਝਾ ਕੇ ਵੋਟਾਂ ਲੈਂਦਾ ਪੰਜਾਬ 'ਚ। ਜਿਹੜਾ ਮੋਦੀ ਆ, ਉਹ ਪਾਕਿਸਤਾਨ ਨਾਲ ਲੜਾਈ ਲਾਤੀ, ਕਿਤੇ ਉਧਰ ਕਰ ਗਿਆ, ਉਧਰ ਕਰ ਗਿਆ। ਉਹ ਲੜਾਈਆਂ ਇਹ ਬਹਾਨਾ ਨਾਲ ਬਿਹਾਰ ਦੀਆਂ ਚੋਣਾਂ ਜਿੱਤਣ ਨੂੰ ਫਿਰਦਾ ਵਾ। ਅੱਜ ਆ ਸਾਡੀ ਜਿਹੜੀ ਪੰਜਾਬ ਦੀ ਪੁਲਿਸ ਆ, ਕੱਲੇ ਕੱਲੇ ਪਿੰਡ ਦੇ ਵਿੱਚ ਆ ਗਰੋਹ ਤੁਰੇ ਫਿਰਦੇ ਆ, ਕਿਤੇ ਮੋਟਰਾਂ ਦੀਆਂ ਤਾਰਾਂ ਲਾ ਕੇ ਲੈ ਕੇ, ਕਿਤੇ ਕੁਝ ਆ। ਹੁਣ ਝੋਨਾ ਬੀਜਿਆ, ਫਸਲਾਂ ਪੱਕ ਗਈਆਂ। ਬੂਟਾ 44 ਦੀ ਪਨੀਰੀ ਪੈ ਗਈ 300 ਰੁਪਏ ਕਿਲੋ ਤੱਕ ਸਾਡੇ ਜਗਰਾਉਂ ਦੇ। ਉਹਦੇ ਵਿੱਚ ਇੱਕ ਏਡੀਓ ਵੀ ਉਹਦੇ ਨਾਲ ਰਿਹਾ ਉਹਨਾਂ ਦੇ। ਜਦੋਂ ਪਨੀਰੀ ਲਾਉਣ ਵਾਲੀ ਹੋ ਗਈ ਤੇ ਮਾਨ ਸਾਹਿਬ ਦਾ ਫੋਨ ਆ ਗਿਆ, ਬੂਟਾ 44 ਆ ਜਿਹੜਾ ਝੋਨਾ ਇਹ ਬੈਨ ਆ ਜੀ, ਲੱਗਣ ਨਹੀਂ ਦੇਣਾ। ਉਹ ਭਲਿਆ ਮਾਨਸਾ, ਜੇ ਖੇਤੀ ਕੀਤੀ ਨੀ ਗੀ, ਮਾੜਾ ਮੋਟਾ ਦੇਖ ਲੈ ਜੇ ਕਿਸਾਨ ਨੂੰ ਸਾਡੀ ਫਸਲ ਹੀ ਨਹੀਂ ਸਾਡੀ ਮਨਮਰਜ਼ੀ ਦੀ ਤੁਸੀਂ ਬੀਜਣ ਦੇਣੀ, ਤੇ ਸਾਡੇ ਤੁਸੀਂ ਕਿੱਥੋਂ ਸਾਡੀਆਂ ਆਮਦਨਾਂ 'ਚ ਵਾਧਾ ਕਰ ਦਿਆਂਗੇ। ਸਮਾਂ ਬਹੁਤ ਹੋ ਗਿਆ, ਸੈਕਟਰੀ ਸਾਹਿਬ ਨੇ ਦੋ ਵਾਰੀ ਹੱਥ ਲਾਤਾ, ਮਾਫ ਕਰਨਾ, ਬੋਲਣ ਨੂੰ ਬਹੁਤ ਕੁਛ ਸੀਗਾ। ਤੇ ਤੁਹਾਡਾ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਜੀ। ਸਾਰੇ ਆਗੂ ਪਹੁੰਚੇ ਹੋਏ ਨੇ, ਬਹੁਤ ਕੁਝ ਦੱਸ ਸਕਦੇ ਨੇ, ਪਰ ਸਮੇਂ ਤੋਂ ਮਜਬੂਰ ਹਾਂ। ਹੁਣ ਮੈਂ ਬੇਨਤੀ ਕਰਦਾ ਜਸਦੇਵ ਸਿੰਘ ਜੀ ਲੜ ਤੋਂ, ਤੁਹਾਡੇ ਨਾਲ ਗੱਲ ਕਰਨਗੇ। ਬਲਜਿੰਦਰ ਸਿੰਘ ਮਲਕਪੁਰ ਸਾਡੇ ਵਿੱਚ ਪਹੁੰਚੇ ਨੇ, ਲੱਖੋਵਾਲ ਦੇ ਆਗੂ ਨੇ, ਬੀਕੇਯੂ ਲੱਖੋਵਾਲ ਦੇ ਆਗੂ ਨੇ, ਉਹਨਾਂ ਦਾ ਵੀ ਧੰਨਵਾਦ ਆ। ਤੇ ਇਹਨਾਂ ਤੋਂ ਬਾਅਦ ਗੁਰਮੀਤ ਸਿੰਘ ਅਲੀਗੜ੍ਹ, ਉਹ ਤਿਆਰ ਨੇ। ਬਾਲਿਆਂ ਤੋਂ ਬਹੁਤ ਵੱਡੀ ਪੰਚਾਇਤ ਆਈ ਆ, ਜਿਹੜਾ ਉਹਨਾਂ ਦਾ ਵੀ ਜ਼ਮੀਨ ਐਕਵਾਇਰ ਕੀਤੀ ਜਾਣੀ ਆ, ਉਹ ਵੀ ਪਹੁੰਚੇ ਨੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਆ। ਜਸਦੇਵ ਸਿੰਘ ਜੀ ਲੜ ਤੋਂ, ਸਮਾਂ 3 ਮਿੰਟ ਆ।
ਅੱਜ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਦੇ ਉੱਤੇ ਔਰ ਹੋਰ ਭਰਾਤੀ ਜਥੇਬੰਦੀਆਂ ਦੇ ਸਹਿਯੋਗ ਨਾਲ, ਉਜਾੜੇ ਦੇ ਅਧੀਨ ਆਏ ਹੋਏ ਪਿੰਡਾਂ ਦੇ ਸਹਿਯੋਗ ਨਾਲ, ਪੰਚਾਇਤਾਂ ਨਾਲ ਤੇ ਹੋਰ ਬਹੁਤ ਹੀ ਸਤਿਕਾਰਯੋਗ ਵੀਰੋ ਜੋ ਮੋਰਚੇ ਵਿੱਚ ਡਟੇ ਹੋ, ਸਭ ਨੂੰ ਫਤਿਹ ਬੁਲਾਈ ਪ੍ਰਵਾਨ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰੋ, ਬੁਲਾਰਿਆਂ ਨੇ ਬਹੁਤ ਅੱਡ ਅੱਡ ਪੱਖਾਂ ਤੋਂ ਚਾਨਣਾ ਪਾਇਆ। 2 ਮਿੰਟ ਦੀ ਗੱਲ ਹੀ ਆ, 2 ਮਿੰਟ ਦੀ। ਸੋ ਧਿਆਨ ਨਾਲ ਸਰਵਣ ਕਰਨ ਦੀ ਕਿਰਪਾਲਤਾ ਕਰਨੀ, ਜੇ ਕੋਈ ਚੰਗੀ ਗੱਲ ਹੋਈ ਗ੍ਰਹਿਣ ਕਰਨੀ, ਨਹੀਂ ਖਿਮਾ ਕਰਨਾ। ਪਹਿਲੀ ਗੱਲ। ਦੂਜਾ ਐਕਸ਼ਨ ਹੈ ਇਸ ਦਾ ਜੋ ਪਿੰਡਾਂ ਤੇ ਉਜਾੜਾ ਹੋ ਰਿਹਾ, 24,311 ਏਰੀਆ ਏਕੜ ਜ਼ਮੀਨ ਦਾ, 36 ਪਿੰਡ ਲੁਧਿਆਣੇ ਦੇ, 7 ਮੋਗੇ ਦੇ ਮੈਦਾਨ 'ਚ ਆਏ ਹੋ। ਪਹਿਲਾਂ ਭਰੋੜਾਂ ਦੇ ਲਾਗੇ ਪੈਰਿਸ ਦੇ ਵਿੱਚ ਆਪਾਂ ਡਟੇ। ਦੂਜਾ ਐਕਸ਼ਨ ਇਹ ਹੋਣ ਜਾ ਰਿਹਾ, ਵਧਾਈ ਦੇ ਹੱਕਦਾਰ ਹੋ, ਬਹੁਤ ਅੱਛੀ ਗੱਲ ਆ। ਪਿੰਡਾਂ 'ਚ ਇਕੱਠ ਹੋਣੇ ਸ਼ੁਰੂ ਹੋ ਗਏ, ਉਹ ਵੀ ਵਧਾਈ ਦੇ ਹੱਕਦਾਰ ਨੇ।
ਅਗਲੀ ਗੱਲ, ਜਿਹੜੀਆਂ ਪੰਚਾਇਤਾਂ ਨੇ ਮਤੇ ਪਾਤੇ ਬਹੁਤ ਅੱਛਾ, ਜਿਨ੍ਹਾਂ ਨੇ ਨਹੀਂ ਪਾਏ ਜੱਕੋ ਤੱਕੀ ਜਾਂ ਆਪ ਪਾਰਟੀ ਦੇ ਏਜੰਟ ਉਹਨਾਂ ਨੂੰ ਰੋਕਦੇ ਆ ਵੀ ਗ੍ਰਾਂਟਾਂ ਤੇ ਅਸਰ ਪਊ, ਫਲਾਣੇ ਤੇ ਅਸਰ ਪਊਗਾ। ਉਹ ਡਰ ਜੋ ਮੈਦਾਨ ਦੇ ਵਿੱਚ, ਇਤਿਹਾਸ ਦੇ ਵਿੱਚ ਤੁਹਾਡਾ ਇਮਤਿਹਾਨ ਹੋਣ ਜਾ ਰਿਹਾ ਵੀ ਉਜਾੜੇ ਦੇ ਪੱਖ ਚੋਂ ਵਸਦੇ ਰਹਿਣ ਦੇ ਪੱਖ ਚੋਂ ਮਦਦ ਤਾਂ ਇੰਨੇ ਹੀ ਆ। ਉਹ ਕਾਲੀ ਸ਼ਾਹੀ ਆ। ਇੱਥੇ ਕਿਸਾਨਾਂ ਨੇ ਖੂਨ ਡੋਲਿਆ, 750 ਯੋਧਿਆਂ ਨੇ ਪਹਿਲਾਂ, 43 ਯੋਧਿਆਂ ਦਾ ਖੂਨ ਫੇਰ ਡੋਲਿਆ ਹੈਗਾ, ਬਾਕੀਆਂ ਨੇ ਖੂਨ ਪਸੀਨਾ ਇੱਕ ਕੀਤਾ ਹੈਗਾ। ਇਹ ਇੱਕ ਕਾਲੀ ਸ਼ਾਹੀ ਨਹੀਂ ਲਾ ਸਕਦੇ। ਉਹ ਵੀਰੋ, ਤੁਹਾਡਾ ਫਰਜ਼ ਬਣਦਾ, ਤੁਹਾਨੂੰ ਭਰਾ ਸਮਝ ਕੇ ਅਸੀਂ ਇਹ ਗੱਲ ਬੇਨਤੀ ਕਰਦੇ ਆ, ਜਿਹੜੇ ਜੱਕੋ ਤੱਕੀ ਜਾਂ ਮਤੇ ਅਜੇ ਨਹੀਂ ਪਾਏ, ਉਹ ਮਤੇ ਡਟ ਕੇ ਪਾਓ। ਦੱਸੋ ਵੀ ਤੁਹਾਡਾ ਇਰਾਦਾ ਕੀ ਆ, ਉਜਾੜੇ ਦੇ ਪੱਖ ਚੋਂ ਜਾਂ ਬਸਦੇ ਰਹਿਣ ਦੇ ਪੱਖ ਚੋਂ। ਮੈਂ ਤੁਹਾਨੂੰ ਆਪਦੇ ਭਰਾ ਸਮਝ ਕੇ ਤੁਹਾਨੂੰ ਇਹ ਲਲਕਾਰ ਵੀ ਰਿਹਾ। ਜਿਨ੍ਹਾਂ ਨੇ ਪਾਤੇ ਉਹਨਾਂ ਦੇ ਰਿਣੀ ਆ, ਧੰਨਵਾਦੀ ਆ, ਸਿਰ ਝੁਕਦਾ ਉਹਨਾਂ ਮੂਹਰੇ। ਅਗਲੀ ਗੱਲ, ਜੋ ਲੜਾਈ ਲੜੀ ਆ, ਜੋ ਲੜਾਈ ਲੜੀ ਆ 10 ਸੂਬਿਆਂ ਦੇ ਵਿੱਚ ਆਦੀਵਾਸੀਆਂ ਨੇ, ਜਿੱਥੇ 10 ਕਰੋੜ ਆਬਾਦੀ ਵਸਦੀ ਆ ਜੰਗਲ ਦੇ ਵਿੱਚ, ਜੰਗਲ ਜਿਹੜਾ ਅੱਧਾ ਵੱਢਿਆ ਜਾ ਚੁੱਕਿਆ, ਜਿਹੜੇ ਹਿੰਦੁਸਤਾਨ ਦੇ ਫੇਫੜੇ ਸੀ, 46,000 ਵਰਗ ਕਿਲੋਮੀਟਰ 'ਚ ਫੈਲਿਆ ਸੀ, ਹੁਣ 23,000 ਜਿਹੜਾ ਹੈਗਾ ਉਹ ਕਿਲੋਮੀਟਰ ਵਰਗ ਵੱਢਿਆ ਜਾ ਚੁੱਕਿਆ ਔਰ ਉੱਥੋਂ ਦੇ ਜਿਹੜੇ ਹੈਗੇ ਆ ਪੁੱਤ ਵੱਢੇ ਜਾ ਰਹੇ ਨੇ। ਮਾਓਵਾਦੀ, ਇਨਕਲਾਬੀ ਅਤੇ ਆਦਿਵਾਸੀ ਜਿਹੜੇ ਹੈਗੇ ਆ, ਉਹਨਾਂ ਦੇ ਝੂਠੇ ਮੁਕਾਬਲੇ ਰੋਜ਼ ਬਣਾਏ ਜਾ ਰਹੇ ਨੇ। ਕਿਉਂ? ਕਿਉਂਕਿ ਉਹ ਜਲ, ਜੰਗਲ, ਜ਼ਮੀਨ ਅਤੇ ਖਣਿਜ ਲਈ ਲੜਦੇ ਸੀ ਵੀ ਕਾਰਪੋਰੇਟਾਂ ਨੂੰ ਨਹੀਂ ਦੇਵਾਂਗੇ। 700 ਰੁਪਏ ਨੂੰ ਟਨ, ਧਿਆਨ ਨਾਲ ਨੋਟ ਕਰਿਓ ਫਿਗਰ, 700 ਰੁਪਏ ਨੂੰ ਟਨ ਜਾਪਾਨ ਨੂੰ ਲੋਹਾ ਦਿੱਤਾ ਜਾ ਰਿਹਾ, ਜਦ ਕਿ ਸਾਡੇ ਕਾਰਖਾਨੇਦਾਰ ਨੂੰ 7000 ਰੁਪਏ ਨੂੰ ਟਨ ਮਿਲਦਾ। ਆਦਿਵਾਸੀ ਕਹਿੰਦੇ ਸੀ ਇਹ ਕੰਮ ਨਹੀਂ ਕਰਨ ਦਿਆਂਗੇ, ਕਾਰਪੋਰੇਟਾਂ ਨੂੰ ਇੱਥੇ ਵੜਨ ਨਹੀਂ ਦੇਣਾ, ਖਣਿਜਾਂ ਦਾ ਉਜਾੜਾ ਹੋਣ ਨਹੀਂ ਦੇਣਾ। ਜਿੰਨੇ ਸਰਕਾਰੀ ਕਾਰਖਾਨਿਆਂ 'ਚ ਲੋੜ ਆ ਜਾਂ ਦੇਸੀ ਕਾਰਖਾਨੇ, ਉਹ ਲੋਹਾ, ਉਹ ਕੋਲਾ, ਉਹ ਮੈਂਗਨੀਜ਼, ਉਹ ਧਾਤਾਂ ਕੱਢ ਲਓ, ਬਾਕੀ ਆਉਣ ਵਾਲੀਆਂ ਪੀੜ੍ਹੀਆਂ ਲਈ ਸਾਂਭ ਕੇ ਰੱਖਾਂਗੇ, ਆਹ ਕਹਿੰਦੇ ਸੀ। ਜਿਹੜਾ ਹੈਗਾ ਦਰਿਆ ਸਭ ਤੋਂ ਪਵਿੱਤਰ ਉਹਨਾਂ ਦੇ ਵਗਦੇ ਆ, ਉਹ ਦਰਿਆ ਨੂੰ ਦੇਵਤਾ ਮੰਨਦੇ ਸੀਗੇ। ਕ੍ਰਿਸ਼ਨਾ, ਗੋਦਾਵਰੀ, ਨਰਮਦਾ, ਤਾਪਤੀ, ਜਾ ਕੇ ਦੇਖੋ, ਇੰਨੇ ਨਿਰਮਲ ਦਰਿਆ ਨੇ, ਉਹ 'ਚ ਡੱਕਾ ਜਾਂ ਪੱਤਾ ਸੁੱਟਣਾ ਪਾਪ ਸਮਝਦੇ ਆ, ਉਹਨਾਂ ਦਾ ਧਰਮ। ਦਰਿਆ ਨੂੰ ਦੇਵਤਾ ਮੰਨਦੇ ਆ। ਉਹ ਦਰਿਆਵਾਂ ਦੇ ਉੱਤੇ ਕਾਰਪੋਰੇਟਾਂ ਨੇ ਕਬਜ਼ਾ ਕਰਕੇ ਉਹ ਪਾਣੀ ਸਾਰੀ ਦੁਨੀਆ ਨੂੰ ਦੇਸ਼ ਤੇ ਵਿਦੇਸ਼ ਦੇ ਵਿੱਚ ਵੇਚਣਾ ਸੀਗਾ, ਆਹ ਰੋਕ ਰਹੇ ਸੀ। ਜ਼ਮੀਨ ਤੋਂ ਬਚਾ ਰਹੇ ਸੀ, ਜਿਹੜੀ ਲੱਖਾਂ ਏਕੜ ਜ਼ਮੀਨ ਦੇ ਮਾਲਕ ਬਣ ਗਏ ਵੱਡੇ ਨੇ, ਇਨਕਲਾਬੀ ਲਹਿਰ ਨੇ ਉਹਨਾਂ ਨੂੰ ਦਿੱਤੇ ਤੇ ਉਹ ਖੇਤੀ ਕਰ ਰਹੇ ਸੀ। ਇਹ ਸਾਰਾ ਉਜਾੜਾ ਜਲ ਜੰਗਲ ਜ਼ਮੀਨ ਦਾ ਉਜਾੜਾ ਸੀ। ਇਹਦੇ ਬਾਰੇ ਸਾਰੀਆਂ ਅਗਾਂਹ ਵਧੂ ਇਨਕਲਾਬੀ ਤੇ ਦੇਸ਼ ਭਗਤ ਜਿਹੜੀਆਂ ਤਾਕਤਾਂ ਨੇ, ਉਹ 10 ਜੂਨ ਨੂੰ ਕਾਨਫਰੰਸ ਕਰਨ ਜਾ ਰਹੀਆਂ ਨੇ ਮਤਲਬ ਜਲੰਧਰ। ਉੱਥੇ ਆਪਣਾ ਫਰਜ਼ ਬਣਦਾ ਹਾਂ ਦੇ ਨਾਰੇ ਨੂੰ ਬੁਲੰਦ ਕਰੀਏ। ਪੂਰੇ ਦੇਸ਼ ਤੋਂ ਆਵਾਜ਼ ਉੱਠ ਰਹੀ ਆ ਕਤਲੇਆਮ ਦੇ ਖਿਲਾਫ। ਅਮਿਤ ਸ਼ਾਹ ਕਹਿ ਰਿਹਾ 26, ਇਹ ਜਿਹੜੀ ਹੈ 2026 ਦੇ 31 ਮਾਰਚ ਤੱਕ ਸਭ ਦਾ ਕਤਲੇਆਮ ਕਰ ਦੂੰ। ਅਗਲੀ ਬੇਨਤੀ, ਇੱਥੇ ਮੋਰਚੇ ਨੂੰ ਦਬਾਉਣ ਦੀ ਖਾਤਰ ਦਿੱਲੀ ਮੋਰਚਾ 1 ਅਤੇ ਦਿੱਲੀ ਮੋਰਚਾ 2 ਨੇ ਅਸੂਲ ਬਰਕਰਾਰ ਰੱਖਿਆ, ਸਿਆਸੀ ਪਾਰਟੀਆਂ ਨੂੰ ਖੰਘਣ ਨਹੀਂ ਦਿੱਤਾ, ਵੜਨ ਨਹੀਂ ਦਿੱਤਾ। ਹਾਂ, ਸਟੇਜ ਦੇ ਪੰਡਾਲ 'ਚ ਕੋਈ ਵੀ ਆ ਕੇ ਬੈਠ ਸਕਦਾ, ਸਤਿਕਾਰਯੋਗ ਆ ਜਿਹੜਾ ਆਉਂਦਾ ਮਦਦ ਲਈ। ਉਹ ਸਟੇਜ ਦੇ ਉੱਤੇ ਨਹੀਂ ਆਇਆ, ਇਹ ਰਵਾਇਤਾਂ ਨੂੰ ਕਾਇਮ ਰੱਖੋ। ਦਿੱਲੀ ਮੋਰਚਾ 1 ਤੇ ਦਿੱਲੀ ਮੋਰਚਾ 2 ਇਹ ਕਮਾਈ ਥੋੜੀ ਕੀਤੀ ਆ ਜਿਨ੍ਹਾਂ ਨੇ ਪਾਪ ਕੀਤੇ ਆ। ਉਹ 78 ਸਾਲਾਂ 'ਚ 50 ਲੱਖ ਏਕੜ ਜ਼ਮੀਨ ਖੋਹ ਲਈ ਇਹਨਾਂ ਨੇ, ਚਾਹੇ ਕਿਸੇ ਦੀ ਵੀ ਸਰਕਾਰ ਬਣੀ ਆ। 78 ਸਾਲਾਂ 'ਚ 50 ਲੱਖ ਏਕੜ ਜ਼ਮੀਨ ਖੋਹੀ ਆ। ਜੇ ਨਹੀਂ ਖੋਹੀ ਤਾਂ ਦੱਸੋ ਤੇ ਕਿਹੜੇ ਮੂੰਹ ਨਾਲ ਆਪਾਂ ਇਹਨਾਂ ਨੂੰ ਵਾੜਦੇ? ਇਹਨਾਂ ਨੂੰ ਵਾੜਨਾ ਬੰਦ ਕਰੋ। ਜਥੇਬੰਦੀਆਂ ਸਾਰੀਆਂ ਸਤਿਕਾਰਯੋਗ ਆ, ਅਸੀਂ ਸਾਰੇ ਇੱਕ ਆ। 26 ਜਨਵਰੀ ਨੂੰ ਟਰੈਕਟਰ ਮਾਰਚ ਇਕੱਠੇ ਹੋ ਕੇ ਕੀਤਾ, ਸਾਡੇ ਸੂਈ ਨਹੀਂ ਲੰਘੀ। ਹੁਣ ਵੀ ਇਕੱਠੇ ਹੋਣ ਜਾ ਰਹੇ ਆ। ਤੀਜਾ ਮੋਰਚਾ ਜਿਹੜਾ ਲੱਗੂਗਾ, ਪਹਿਲਾਂ ਵਾਲੇ ਮੋਰਚੇ ਨਾਲੋਂ ਵੱਡਾ ਲੱਗੂਗਾ, ਮੈਂ ਦਾਅਵੇ ਨਾਲ ਅੱਜ ਕਹਿ ਰਿਹਾ, ਬੇਨਤੀ ਕਰਦਾ। KMM ਕੋਸ਼ਿਸ਼ਾਂ ਕਰ ਰਿਹਾ, ਕਿਸਾਨ ਮਜ਼ਦੂਰ ਮੋਰਚਾ, ਬਾਕੀ ਸਾਡੇ ਵੀਰ ਹੰਗਾਰਾ ਦੇ ਰਹੇ ਆ। ਜਿਹਨੇ ਨਹੀਂ ਆਉਣਾ, ਇੱਕਾ ਦੁੱਕਾ ਰਹਿ ਜੂ ਤਾਂ ਉਹ ਮਗਰੋਂ ਆ ਜੂਗਾ। ਪਹਿਲਾਂ ਤੋਂ ਵੱਡਾ ਮੋਰਚਾ, ਪਹਿਲਾਂ ਤੋਂ ਵੱਡੀ ਲਹਿਰ ਹੋਣ ਜਾ ਰਹੀ ਆ, ਉਹ ਬਚਾਊਗੀ ਜ਼ਮੀਨ ਔਰ ਜਲਦੀ ਹੋਣ ਜਾ ਰਹੀ ਹੈ। ਖੁਸ਼ਖਬਰੀ ਤੁਹਾਨੂੰ ਮਿਲੂਗੀ ਆਉਣ ਵਾਲੇ ਦਿਨਾਂ 'ਚ। ਚੜ੍ਹਦੀ ਕਲਾ 'ਚ ਰਹੋ, ਕੋਈ ਘਾਟ ਨਹੀਂ। 26 ਨੂੰ ਇਕੱਠੇ ਹੋ ਕੇ ਲੜੇ ਆ, 28 ਮਾਰਚ ਨੂੰ ਇਕੱਠੇ ਹੋ ਕੇ ਲੜੇ ਆ, ਡੀਸੀਆਂ ਦੇ ਮੂਹਰੇ ਵਿਰੋਧ ਕੀਤਾ। 31 ਮਾਰਚ ਨੂੰ ਇਕੱਠੇ ਹੋ ਕੇ ਲੜੇ ਆ, ਸਾਡੇ 'ਚ ਕੋਈ ਸੂਈ ਨਹੀਂ ਲੰਘਦੀ ਮੋਦੀ। ਉਹ ਬਾਤੋਂ ਭੁਲੇਖੇ ਨਾ ਰਹੀ, ਸਾਡੇ ਫੁੱਟ ਆ, ਸਾਰੀ ਫੁੱਟ ਫੁੱਟ ਕੀ ਚੱਕ ਦਿਆਂਗੇ, ਨਰਕ ਰੂੜੀ ਚੱਕ ਦਿਆਂਗੇ, ਮਹਿਕਾਂ ਆਉਣਗੀਆਂ ਸਾਹਮਣੇ, ਉਹ ਦਿਨ ਦੂਰ ਨਹੀਂ ਹੈਗਾ। ਸੋ ਇਹ ਬੇਨਤੀ, ਸਾਡੇ ਪ੍ਰਧਾਨ ਜੀ ਗੁਰਦਿਆਲ ਸਿੰਘ ਤਲਵੰਡੀ ਅਤੇ ਡਾਕਟਰ ਗੁਰਮੇਲ ਸਿੰਘ ਕੁਲਾਰ ਤੇ ਪਰਚਾ ਦਰਜ ਹੋਇਆ ਝੂਠਾ। ਇਹ ਸਾਰਿਆਂ ਨੂੰ ਚੈਲੰਜ ਆ, ਛੇਤੀ ਮੀਟਿੰਗ ਸੱਦਾਂਗੇ, ਹੁਣ ਮੈਂ ਵਿਆਖਿਆ ਨਹੀਂ ਕਰਨੀ। ਉਹ ਮੀਟਿੰਗ 'ਚ ਆਇਓ ਤੇ ਖਤਮ ਕਰਾਉਣਾ ਹਰ ਹਾਲਤ। ਝੂਠਾ ਪਰਚਾ 11 ਫਰਵਰੀ ਨੂੰ 2024 ਨੂੰ, ਨਾ ਕੋਈ ਕਾਲ, ਨਾ ਕੋਈ ਸੜਕ ਰੋਕੀ, ਨਾ ਕੋਈ ਜਿਹੜਾ ਕਿਸੇ ਨੂੰ ਖੱਜਲ ਖੁਆਰੀ ਹੋਈ। 11 ਫਰਵਰੀ 2024, 13 ਮਹੀਨੇ ਲੰਗਰ ਚਲਾਇਆ, ਸਾਈਡ ਤੇ ਰਹਿ ਗਏ। ਪੰਜ ਜ਼ਿਲ੍ਹਿਆਂ ਦੀ ਕੀਤੀ ਆ ਸੇਵਾ ਤੇ ਬਾਕੀ ਸੰਗਤਾਂ ਦੀ। ਇਹ ਸਾਡਾ ਦੋਸ਼ ਆ। ਇਹ ਲੰਗਰ ਲਾਉਣ ਨੂੰ ਜਿਹੜੀ ਰਵਾਇਤ ਆ, ਉਹਨੂੰ ਖਤਮ ਕਰਨਾ ਚਾਹੁੰਦੇ ਆ। ਸੋ ਸੈਕਟਰੀ ਸਾਹਿਬ, ਸਮਾਂ ਹੋ ਗਿਆ ਕਹਿੰਦੇ, ਬਿਲਕੁਲ ਮੈਂ ਸਤਿਕਾਰ ਕਰਦੇ ਹੋਏ ਉਹਨਾਂ ਦਾ ਇੱਥੇ ਸਮਾਪਤੀ ਕਰਦਾ। ਬਾਕੀ ਮੇਰੇ ਵੀਰ ਆਪ ਗੱਲ ਕਰ ਲੈਣਗੇ। ਤਗੜੇ ਹੋਵੋ, ਹੌਸਲੇ ਬੁਲੰਦ ਕਰੋ। ਸੋ ਮੈਂ ਦਸ਼ਮੇਸ਼ ਕਿਸਾਨ ਮਜ਼ਦੂਰ ਯੂਨੀਅਨ ਜ਼ਿਲ੍ਹਾ ਲੁਧਿਆਣਾ ਵੱਲੋਂ ਅਤੇ ਕਿਸਾਨ ਮਜ਼ਦੂਰ ਮੋਰਚਾ ਪੰਜਾਬ ਵੱਲੋਂ ਇਹ ਯਕੀਨ ਦਿਵਾਉਣਾ, ਜਲਦੀ ਵੱਡੀ ਏਕਤਾ ਵੀ ਹੋਊ, ਜਲਦੀ ਆ ਮੋਰਚਾ ਵੀ ਇਕੱਠੇ ਹੋਵਾਂਗੇ। ਪਰ ਇਹ ਗੱਲ ਧਿਆਨ ਰੱਖੋ, ਆਪਦੀਆਂ ਜ਼ਮੀਨਾਂ ਦੇ ਵਿੱਚ ਝੰਡੀਆਂ ਲਾਉਣ ਵਾਲੇ ਜਿਹੜੇ ਆਉਣਗੇ, ਉਹਨੂੰ ਤੁਸੀਂ ਦਵਲਣਾ ਜੋ ਤੁਹਾਡੀ ਏਕਤਾ ਹੈ। ਤੁਹਾਡੇ ਸੰਘਰਸ਼ਾਂ ਨੇ, ਤੁਹਾਡੀ ਏਕਤਾ ਨੇ ਪੰਚਾਇਤਾਂ, ਗੁਰਦੁਆਰਾ ਕਮੇਟੀਆਂ, ਪੰਚਾਇਤਾਂ, ਕਲੱਬਾਂ, ਜੋ ਵੀ ਹੈ ਤੇ ਪ੍ਰਧਾਨ ਜੀ ਦੱਸ ਕੇ ਗਏ ਨੇ, ਉਹ ਜੋ ਇਕੱਠੇ ਸਾਰੇ ਖੇਤਾਂ 'ਚ ਨਹੀਂ ਵੜਨ ਦਿਆਂਗੇ, ਇੱਕ ਇੰਚ ਵੀ ਜ਼ਮੀਨ ਨਹੀਂ ਦਿਆਂਗੇ। ਇਹ ਮਹਿੰਗੀ ਸਸਤੀ ਦਾ ਪ੍ਰਸ਼ਨ ਨਹੀਂ, ਇਹ ਜ਼ਿੰਦਗੀ ਮੌਤ ਦਾ ਸਵਾਲ ਆ। ਮਾਂ ਨੂੰ ਵੇਚਣ ਨਹੀਂ ਦਿਆਂਗੇ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭੁੱਲ ਚੁੱਕ ਮਾਫ। ਜੈ ਏਕਤਾ, ਜੈ ਸੰਘਰਸ਼, ਜੈ ਦੂਜੇ ਲੋਕਾਂ ਦੀ। ਧੰਨਵਾਦ।
ਬੇਨਤੀ ਹੈ ਜੀ ਬੁਲਾਰਿਆਂ ਨੂੰ, ਸਮਾਂ ਲੜਕੋ ਸਾਹਿਬ ਦਾ 3 ਮਿੰਟ ਸੀ, 7 ਮਿੰਟ ਲਾ ਕੇ ਗਏ ਨੇ, ਇਸ ਤਰ੍ਹਾਂ ਨਾ ਕਰਿਆ ਜਾਵੇ। ਤੇ ਇਸ ਤਰ੍ਹਾਂ ਜਿਹੜਾ ਡਿਸਪਲਿਨ ਹੈ ਉਹ ਰਹਿੰਦਾ ਨਹੀਂ ਹੈ ਜਥੇਬੰਦੀ ਦਾ, ਤੇ ਬੁਲਾਰੇ ਸਾਰੇ ਹੀ ਬਹੁਤ ਸਾਰਾ ਚੰਗਾ ਬੋਲ ਸਕਦੇ ਨੇ, ਇਹ ਆਪ ਹੁਦਰਾਪਨ ਹੁੰਦਾ ਵਾ। ਮੈਂ ਬੇਨਤੀ ਕਰਦਾ ਵੀ ਗਾਹਾਂ ਨੂੰ ਕੋਈ ਵੀ ਬੁਲਾਰਾ ਇਸ ਤਰ੍ਹਾਂ ਦੀ ਮਤਲਬ ਕੋਸ਼ਿਸ਼ ਨਾ ਕਰੇ। ਮੈਂ ਧੰਨਵਾਦੀ ਹਾਂ ਜੀ ਗੁਰਦੀਪ ਸਿੰਘ ਅਲੀਗੜ੍ਹ ਹੋਣੀ ਬੇਨਤੀ ਕਰਕੇ ਨੇ ਕਿ ਉਹ ਕਹਿੰਦੇ ਅਸੀਂ ਬੋਲਣਾ ਨਹੀਂ ਹੈ। ਉਹਨਾਂ ਤੋਂ ਬਾਅਦ ਮੈਂ ਬੇਨਤੀ ਕਰਦਾ ਗੁਰਜੀਤ ਸਿੰਘ ਗਿੱਲ ਜੋ BKU Qadian ਦੇ ਆਗੂ ਨੇ, ਉਹ ਤੁਹਾਡੇ ਨਾਲ ਸੰਬੋਧਨ ਹੋਣਗੇ। ਤੇ ਸਾਰੇ ਜਥੇਬੰਦੀਆਂ ਦੇ ਇੱਕ ਇੱਕ ਆਗੂ ਨੂੰ ਬੇਨਤੀ ਆ, ਪਿੱਛੇ ਕੁਛ ਰਸ਼ ਪੈ ਗਿਆ ਵਾ, ਸਾਰਿਆਂ ਨੂੰ ਬੇਨਤੀ ਆ ਕਿ ਜਿਹੜੇ ਜਥੇਬੰਦੀਆਂ ਦੇ ਆਗੂ ਨੇ ਉਹ ਕਿਰਪਾ ਕਰਕੇ ਇੱਧਰ ਸਟੇਜ ਦੇ ਸਾਹਮਣੇ ਆ ਜਾਣ, ਅੱਗੇ ਬੈਠਣ ਦੀ ਕਿਰਪਾਲਤਾ ਕਰਨ। ਬੇਨਤੀ ਹੈ ਜੀ ਗੁਰਜੀਤ ਸਿੰਘ ਗਿੱਲ ਕਾਦੀਆਂ ਤੋਂ।
SKM ਦੇ ਸੱਦੇ ਤੇ ਪਹੁੰਚੇ ਵੱਖ-ਵੱਖ ਜਥੇਬੰਦੀਆਂ ਦੇ ਲੀਡਰ ਸਾਹਿਬਾਨ, ਪਿੰਡਾਂ ਤੋਂ ਆਏ ਮੈਂਬਰ ਪੰਚਾਇਤ, ਸਰਪੰਚ, ਗੱਜ ਕੇ ਬੁਲਾਓ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਮੇਰੀ ਬੇਨਤੀ ਹੈ ਜੀ, ਜਿਹੜੇ ਆਪਣੇ ਪ੍ਰਧਾਨ ਸਾਹਿਬਾਨ ਆਏ ਨੇ, ਮੇਨ ਬੋਲ ਕੇ ਗਏ ਨੇ, ਉਹ ਆ ਕੇ ਇੱਥੇ ਪੰਡਾਲ 'ਚ ਬੈਠੋ। ਜਿਹੜਾ ਮੰਗ ਪੱਤਰ ਦੇਣਾ ਉਹ ਇੱਥੇ ਦੇਣਾ, ਜਿਹੜੀ ਪਬਲਿਕ ਆਈ ਆ ਇਹਨਾਂ ਦੇ ਸਾਹਮਣੇ ਦਿਓ। ਜੇ ਤੁਸੀਂ ਮੰਗ ਪੱਤਰ 10 ਬੰਦਿਆਂ ਨੇ ਦੇਣਾ, ਫਿਰ ਇਹਨਾਂ ਨੂੰ ਆਪਾਂ ਕਾਹਨੂੰ ਸੱਦਣਾ ਸੀ ਇੱਥੇ ਗਰਮੀ 'ਚ? ਸਾਰੇ ਆਪੋ ਆਪਣਾ ਕੰਮ ਕਰਦੇ, ਫਿਰ ਤਾਂ 10 ਬੰਦੇ ਮੰਗ ਪੱਤਰ ਦੇ ਕੇ ਉਹਨਾਂ ਨੂੰ ਮੁੜ ਜਾਂਦੇ। ਫਿਰ ਤਾਂ 10 ਦਿਨਾਂ ਬਾਅਦ ਆਇਆ ਕਰੋ, ਮੰਗ ਪੱਤਰ ਦੇ ਜਾ ਕਰੋ, ਉਹ ਫੇਰ ਝੰਡੀਆਂ ਲੈ ਕੇ ਜਾ ਵੜਿਆ ਕਰਨਗੇ, ਤੁਹਾਡੇ ਖੱਤਿਆਂ 'ਚ ਆਹੀ ਕੁਛ ਚੱਲੀ ਜਾਊ। ਇੱਥੇ ਆਓ ਜੇ ਕੁਛ ਮਨਾਉਣਾ, ਜੇ ਕੁਛ ਬਣਾਉਣਾ। ਪਹਿਲਾਂ ਸਰਕਾਰਾਂ ਨੇ ਤੁਹਾਨੂੰ ਲੁੱਟਿਆ, ਤੁਹਾਡੀਆਂ ਜਾਇਦਾਦਾਂ ਮਹਿੰਗੀਆਂ ਕੀਤੀਆਂ, ਉਦੋਂ ਬਾਅਦ 'ਚ ਤੁਹਾਡੇ ਏਰੀਏ 'ਚ ਨਸ਼ਾ ਸਿੱਟਤਾ, ਜਵਾਨੀ ਗਾਲਤੀ, ਜਵਾਨੀ ਦਾ ਘਾਣ ਕਰਤਾ, ਨੌਜਵਾਨ ਪੁੱਤ ਮਾਰਤੇ ਸਾਡੇ। ਤੇ ਉਹੀ ਚਾਲ ਹੁਣ ਸਰਕਾਰਾਂ ਇਹ ਫੇਰ ਚੱਲ ਰਹੀਆਂ। ਪਹਿਲਾਂ ਮੋਦੀ ਦੇ ਰੂਪ 'ਚ ਆਏ, ਹੁਣ ਆਮ ਆਦਮੀ ਪਾਰਟੀ ਦੇ ਰੂਪ 'ਚ ਆ ਗਏ। ਤੇ ਮਦਾਰੀ ਇੱਕੋ ਹੀ ਆ, ਡੁਗਡੁਗੀ ਇੱਕੋ ਹੀ ਆ, ਬਾਈ ਦੀ ਆ। ਉਹ ਜਿਵੇਂ ਅਡਾਨੀ ਅੰਬਾਨੀ ਵਜਾਈ ਜਾਂਦੇ ਆ, ਉਵੇਂ ਮਦਾਰੀ ਨੱਚੀ ਜਾਂਦੇ ਆ। ਤੇ ਉਹਨਾਂ ਦੇ ਨੌਕਰ ਲੱਗੇ ਹੋਏ ਨੇ ਤੇ ਸਾਨੂੰ ਲੋਲੀਪੌਪ ਦਿੰਦੇ ਨੇ, ਅਸੀਂ ਤੁਹਾਨੂੰ ਫਲੈਟ ਦੇਵਾਂਗੇ। ਇਸ ਕਰਕੇ ਸਾਰੇ ਵੀਰਾਂ ਨੂੰ ਬੇਨਤੀ ਹੈ, ਕੋਈ ਜ਼ਰੂਰੀ ਨਹੀਂ ਵੀ ਜਿੱਥੇ ਯੂਨੀਅਨਾਂ ਨੇ ਉਹੀ ਲੜਨਗੇ। ਜਿਹੜੇ ਪਿੰਡ ਦੇ ਵਿੱਚ ਨਹੀਂ ਵੀ ਯੂਨੀਅਨ, ਉਹ ਯੂਨੀਅਨਾਂ ਦੇ ਨਾਲ ਸਾਥ ਦਿਓ, ਯੂਨੀਅਨਾਂ ਕਾਇਮ ਕਰੋ, ਇਕਜੁੱਟ ਹੋ ਕੇ ਲੜੋ, ਤਾਂ ਤੁਹਾਡੀਆਂ ਜਾਇਦਾਦਾਂ ਬਚਣੀਆਂ। ਨਹੀਂ ਤਾਂ ਜੇ ਤੁਸੀਂ ਕਹੋ 20-20 ਕਰੋੜ ਨੂੰ ਕਿੱਲਾ ਤੁਹਾਨੂੰ ਲੈ ਲੈਣਗੇ, 20-20 ਕਰੋੜ ਖੜਨਾ ਨਹੀਂ ਗਾਂ। ਜਦੋਂ ਕਰੋੜਾਂ ਵਾਲੇ ਨਹੀਂ ਖੜੇ, ਲੱਖਾਂ ਵਾਲੇ ਕਿੱਥੋਂ ਖੜ ਜਾਣਗੇ? ਰਾਜਸਥਾਨ ਦੇ ਵਿੱਚ ਤੁਸੀਂ ਨਹੀਂ ਜ਼ਮੀਨ ਖਰੀਦ ਸਕਦੇ, ਹਿਮਾਚਲ 'ਚ ਤੁਸੀਂ ਨਹੀਂ ਖਰੀਦ ਸਕਦੇ, ਯੂਪੀ 'ਚ ਜਾ ਕੇ ਕੀ ਕਰੋਗੇ? ਪਥਰੀਲੀ ਧਰਤੀ ਆ। ਦੱਸੋ, ਜੇ ਤੁਸੀਂ ਆਪਦੀ ਮਾਂ ਤੋਂ ਹੱਥ ਧੋ ਲਿਆ, ਪਛਤਾਵਾ ਰਹਿ ਜਾਣਾ ਪੱਲੇ, ਰੁਪਈਏ ਤਾਂ ਖੂਹਾਂ ਦੇ ਖੂਹ ਖਾਲੀ ਹੋ ਜਾਂਦੇ ਆ ਬਾਈ, ਇਹ ਤਾਂ ਥੋੜੇ ਦਿਨਾਂ 'ਚ ਹੀ ਚੱਲ ਜਾਣੇ ਆ।
ਇਹ ਤਾਂ ਜਿਹੜੀ ਆਉਣ ਵਾਲੀ ਪੀੜ੍ਹੀ ਹੈ, ਇਹਨਾਂ ਨੂੰ ਸੋਚਣਾ ਚਾਹੀਦਾ ਵੀ ਰਿਫਾਈਨਰਾਂ ਰਫੂੰਡਰਾਂ 'ਚ ਕੁਛ ਨਹੀਂ ਰੱਖਿਆ। ਰਿਫਾਈਨਰਾਂ ਦਾ ਜਦੋਂ ਮਰਜ਼ੀ ਲੈ ਲਿਓ, ਪਰ ਇਹ ਚੀਜ਼ ਨਹੀਂ ਮਿਲਣੀ। ਜੇ ਇਹ ਇੱਕ ਵਾਰੀ ਤੁਹਾਡੇ ਹੱਥੋਂ ਖੁੱਸ ਗਈ, ਮੁੜ ਕੇ ਸਾਰੀ ਉਮਰ ਦਾ ਪਛਤਾਵਾ ਰਹਿ ਜਾਣਾ। ਇਸ ਕਰਕੇ ਸਾਰਿਆਂ ਨੂੰ ਬੇਨਤੀ ਆ ਕਿ ਯੂਨੀਅਨਾਂ ਦਾ ਸਾਥ ਦੇਵੋ, ਮਜ਼ਦੂਰ ਕਿਸਾਨ ਇਕਜੁੱਟ ਹੋ ਕੇ ਲੜੋ। ਜਿਹੜੀਆਂ ਇਹ ਮੂਹਰੇ ਪਾਲਿਸੀਆਂ ਲੈ ਕੇ ਆ ਰਹੇ ਆ, ਭਾਰਤਮਾਲਾ ਜਾਂ ਹੋਰ, ਇਹਦੇ ਵਿੱਚ ਨੁਕਸਾਨ ਇਕੱਲੇ ਜ਼ਿਮੀਂਦਾਰ ਦਾ ਨਹੀਂ, ਮਜ਼ਦੂਰ ਦਾ ਵੀ ਆ, ਦੁਕਾਨਦਾਰ ਦਾ ਵੀ ਆ, ਆੜ੍ਹਤੀਏ ਦਾ ਵੀ ਆ, ਸਾਰੇ ਹੀ ਰਗੜੇ ਜਾਣੇ ਆ ਇਹਦੇ 'ਚ। ਇਹ ਵਾਰੀ ਵਾਰੀ ਸਾਰਿਆਂ ਨੂੰ ਰਗੜਨਗੇ। ਇਸ ਕਰਕੇ ਇਸ ਗੱਲ ਨਾਲ ਜੇ ਏਕਾ ਰੱਖੋਗੇ ਤਾਂ ਬਚੋਗੇ। ਨਾਅਰਾ ਬੁਲੰਦ ਕਰਕੇ ਚੱਲੋ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਸਾਡੇ ਹੱਕ, ਸਾਡੇ ਹੱਕ। ਬੋਲੇ ਸੋ ਨਿਹਾਲ। ਭਾਰਤੀ ਕਿਸਾਨ ਯੂਨੀਅਨ ਕਾਦੀਆਂ ਤੁਹਾਡੇ ਨਾਲ ਖੜ੍ਹੀ ਆ ਬਾਈ। ਤਨੋਂ ਮਨੋਂ ਧਨੋਂ ਜੋ ਵੀ ਕਹੋਗੇ ਸੇਵਾ ਕਰਾਂਗੇ, ਪਰ ਹੌਸਲਾ ਨਾ ਹਾਰਿਓ। ਇਸ ਕਰਕੇ ਹੌਸਲੇ ਬੁਲੰਦ ਰੱਖੋ, ਜਥੇਬੰਦੀਆਂ ਦਾ ਸਾਥ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਜੀ ਗਿੱਲ ਸਾਹਿਬ ਦਾ। ਤੇ ਹੁਣ ਮੈਂ ਬੇਨਤੀ ਕਰਦਾ ਆਲ ਇੰਡੀਆ ਕਿਸਾਨ ਫੈਡਰੇਸ਼ਨ ਦੇ ਸੀਨੀਅਰ ਆਗੂ ਕੁਲਦੀਪ ਸਿੰਘ ਜੀ ਗਰੇਵਾਲ, ਉਹ ਤੁਹਾਡੇ ਨਾਲ ਆਪਣੀ ਗੱਲ ਕਰਨਗੇ। ਸਮਾਂ ਉਹਨਾਂ ਦਾ ਜੀ 5 ਮਿੰਟ। ਕੁਲਦੀਪ ਸਿੰਘ ਜੀ ਗਰੇਵਾਲ, ਉਹਨਾਂ ਤੋਂ ਬਾਅਦ ਅਮਰਜੀਤ ਸਿੰਘ ਜੀ ਕਾਕਾ ਹੋਰ ਤਾਂ ਨੇੜੇ ਆ ਜਾਣ।
ਸਤਿਕਾਰਯੋਗ, ਆਹ ਜ਼ਮੀਨਾਂ ਬਚਾਉਣ ਚਾਹੀਦਾ, ਹਮਲਾ ਵੀ ਵੱਡਾ ਹੈ। ਕਿੰਨੇ ਪਿੰਡਾਂ ਦਾ ਕਾਹਦੇ ਲਈ ਚਾਹੀਦੀ ਆ, ਕਾਹਦਾ ਵਿਕਾਸ ਕਰਨਾ? ਪਹਿਲਾਂ ਤਾਂ ਅਸੀਂ ਇਹ ਪੁੱਛਣਾ ਚਾਹੁੰਦੇ ਹਾਂ ਸਰਕਾਰ ਨੂੰ। ਲੋਕਾਂ ਨੂੰ ਉਜਾੜ ਕੇ, ਕਿਸਾਨਾਂ ਦੀਆਂ ਜ਼ਮੀਨਾਂ ਖੋਹ ਕੇ ਤੁਸੀਂ ਇਹ ਕਿਹੜਾ ਵਿਕਾਸ ਪੰਜਾਬ ਦਾ ਕਰ ਰਹੇ ਹੋ? ਇਹ ਪੰਜਾਬ ਸਰਕਾਰ ਨੂੰ ਖਾਸ ਕਰਕੇ ਪੁੱਛਣਾ ਚਾਹੁੰਦੇ ਹਾਂ। ਇਹ ਵੱਡਾ ਸਵਾਲ ਹੈ। ਔਰ ਫੇਰ ਇਹਦੇ ਨਾਲ ਵੱਡੇ ਹੋਰ ਸਵਾਲ ਵੀ ਜੁੜੇ ਹੋਏ ਆ। ਆਹ ਜਿੰਨੀ ਜ਼ਮੀਨ ਤੇ ਤੁਸੀਂ
ਮਸਲਾ ਤਾਂ ਵੀਰੇ ਤੁਸੀਂ ਸਮਝ ਹੀ ਗਏ ਹੋਵੋਗੇ ਕਿ ਬਹੁਤ ਵੱਡਾ ਮਸਲਾ ਇਹ, ਕਿਉਂਕਿ ਇੱਕ ਅੱਧੇ ਬੰਦੇ ਦੀ ਤਾਂ ਗੱਲ ਹੈ ਨਹੀਂ। 24,000 ਕਿੱਲਾ ਪਿੰਡ, ਇੱਥੇ ਪੰਜਾਬ ਦੇ ਆਪਣੇ 32 ਪਿੰਡ ਇਸ ਟਾਈਮ ਆਏ ਆ, ਗਾਂਹ ਨੂੰ ਕੀ ਪਤਾ ਇਹ 52 ਹੋ ਜਾਣ। ਸਰਕਾਰ ਆਪਦੀਆਂ ਮਨਮਰਜ਼ੀਆਂ ਕਰ ਰਹੀ ਆ, ਕਿਸਾਨਾਂ ਤੇ ਧੱਕਾ ਕਰ ਰਹੀ ਆ, ਤੇ ਆਪਾਂ ਨੂੰ ਇਕਜੁੱਟ ਹੋ ਕੇ ਇਹਦਾ ਵਿਰੋਧ ਕਰਨਾ ਪੈਣਾ ਵਾ, ਕਿਉਂਕਿ ਜੇ ਆਪਾਂ ਧਰਨਿਆਂ ਤੇ ਆਵਾਂਗੇ ਤਾਂ ਹੀ ਆਪਣਾ ਇਕੱਠ ਦੇ ਵਾਧਾ ਹੋਊਗਾ ਤੇ ਆਪਣੀ ਗੱਲ ਸਰਕਾਰ ਤੱਕ ਪਹੁੰਚੂਗੀ। ਜੇ ਹੁਣ ਆਪਾਂ ਘਰੇ ਬੈਠੇ ਰਹੇ, ਉਹਦੇ ਨਾਲ ਆਪਣਾ ਕੁਛ ਨਹੀਂ ਹੋਣਾ ਤੇ ਆਪਣੀਆਂ ਜ਼ਮੀਨਾਂ ਆਪਣੀਆਂ ਦੱਬੀਆਂ ਜਾਣੀਆਂ। ਤੇ ਆਪਾਂ ਬੇਨਤੀ ਕਰਦੇ ਹਾਂ ਸਾਰੇ ਕਿਸਾਨ ਵੀਰਾਂ ਨੂੰ ਕਿ ਵੱਧ ਤੋਂ ਵੱਧ ਜਿੱਥੇ ਵੀ ਧਰਨਾ ਲੱਗਦਾ, ਉੱਥੇ ਜਾਇਆ ਕਰੋ। ਨਾਲੇ ਗਾਂਹ ਦੀ ਵੀਰੇ ਆਪਾਂ ਹੁਣ ਤੁਹਾਡੇ ਤੋਂ ਬਾਅਦ ਦੀ ਅਪਡੇਟ ਦਿੰਦੇ ਰਹਾਂਗੇ ਤੇ ਅੱਜ ਦੀ ਵੀਡੀਓ ਆਪਾਂ ਇੱਥੇ ਹੀ ਖਤਮ ਕਰਦੇ ਹਾਂ। ਗਾਂਹ ਨਵੀਂ ਵੀਡੀਓ ਦੇ ਵਿੱਚ ਬਾਕੀ ਦਿਖਾਵਾਂਗੇ।